ਭਜਾਈ ਜਾਂਦਾ ਉਲਟਾ, ਉਹਨੇ ਠੋਕ ਦੇਣਾ।
ਗੱਡੀ ਨਾਲ ਲਾ ਕੇ ਲਾਤੀ ਨਾ, ਰੋਕ ਇਹਨੂੰ। ਰੋਕ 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 ਰੋਕੀ ਰੋਕ।
ਔਰਤ ਨੂੰ ਅਗਵਾ ਕਰਕੇ ਆਟੋ ਵਾਲਾ ਲੈ ਚੱਲਿਆ ਸੀ। ਹਾਲਾਂਕਿ ਇਸ ਦੀ ਇਹ ਵੀਡੀਓ ਜਿਹੜੀ ਹੈ ਉਹ ਵਾਇਰਲ ਹੋ ਜਾਂਦੀ ਹੈ। ਤਾਂ ਫਿਲੌਰ ਦੇ ਨੇੜੇ ਲੋਕਾਂ ਨੂੰ ਫਿਲਮੀ ਸੀਨ ਯਾਦ ਆ ਗਿਆ ਹੋਣਾ। ਦਰਅਸਲ ਇਹ ਘਟਨਾ ਜਿਹੜੀ ਹੈ ਇਹ ਫਿਲੌਰ ਦੀ ਦੱਸੀ ਜਾ ਰਹੀ ਹੈ। ਫਿਲੌਰ ਤੋਂ ਲੁਧਿਆਣਾ ਹਾਈਵੇ ਤੇ ਇੱਕ ਆਟੋ ਦੇ ਵਿੱਚ ਸਵਾਰ ਕੁਝ ਨੌਜਵਾਨ ਇੱਕ ਮਹਿਲਾ ਨੂੰ ਅਗਵਾ ਕਰਕੇ ਲੈ ਜਾ ਰਹੇ ਸਨ, ਤਾਂ ਪਿੱਛੋਂ ਦੀ ਆ ਰਹੀਆਂ ਕੁਝ ਗੱਡੀਆਂ ਜਿਨ੍ਹਾਂ ਦੇ ਵੱਲੋਂ ਆਟੋ ਨੂੰ ਬੜੀ ਮੁਸ਼ਕਲ ਦੇ ਨਾਲ ਰੋਕਿਆ ਗਿਆ ਤੇ ਮਹਿਲਾ ਨੂੰ ਬਚਾ ਲਿਆ ਜਾਂਦਾ ਹੈ। ਇਸ ਮੌਕੇ ਲੋਕਾਂ ਦੇ ਵੱਲੋਂ ਆਟੋ ਦੇ ਵਿੱਚ ਸਵਾਰ ਵਿਅਕਤੀਆਂ ਦੀ ਛਿੱਤਰ ਪਰੇਡ ਵੀ ਕੀਤੀ ਗਈ। ਤੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਹਿਲਾ ਨੂੰ ਆਟੋ ਦੇ ਵਿੱਚ ਲਿਜਾਇਆ ਜਾ ਰਿਹਾ ਸੀ ਤੇ ਔਰਤ ਆਟੋ ਦੇ ਵਿੱਚੋਂ ਛਾਲ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ। ਇਸੇ ਦਰਮਿਆਨ ਲੋਕਾਂ ਦੀ ਨਜ਼ਰ ਇਸ ਮਹਿਲਾ ਤੇ ਪੈ ਜਾਂਦੀ ਹੈ।
ਉਹਨੇ ਉਹ ਸੁੱਟਤੇ ਆ। ਉਹ ਸੁੱਟਤੀ।
ਪੜੀ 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 ਟਾਈਮ।
ਕਾਸ਼ ਕਾਸ਼ ਕਾਸ਼।
ਇਹ ਸਾਡੀ ਜਿਹੜੀ ਭੈਣ, ਇਹਦੇ ਨਾਲ ਛੋਟੇ ਛੋਟੇ ਬੱਚੇ, ਇਹਨਾਂ ਨੇ ਇੱਕ ਆਟੋ ਕੀਤਾ ਔਰ ਆਟੋ ਚਾਲਕ ਜਿਹੜਾ ਇਹ ਬੰਦਾ ਹੈ, ਇਹਨੂੰ ਧਿਆਨ ਨਾਲ ਦੇਖੋ। ਇਹ ਬੰਦਾ ਆਟੋ ਚਾਲਕ, ਇਹਦੇ ਨਾਲ ਵੀ ਕੋਈ ਬੰਦਾ ਸੀ ਔਰ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ।
ਨਸ਼ਾ ਕੀਤਾ, ਤਿੰਨ ਜਾਣੇ ਸੀਗੇ।
ਪਰ ਜਦੋਂ ਭੈਣ ਜੀ ਨੇ ਇਹਨਾਂ ਨੂੰ ਕਿਹਾ ਕਿ ਮੇਰਾ ਜਿਹੜਾ ਪਲੇ ਆ ਗਿਆ ਸਥਾਨ ਜਿੱਥੇ ਮੈਂ ਉਤਰਨਾ, ਮੈਨੂੰ ਉਤਾਰ ਦਿਓ, ਪਰ ਇਹ ਸਣੇ ਦੋ ਛੋਟੇ ਛੋਟੇ ਬੱਚੇ ਜਿਹੜੇ ਉਹ ਪਰੇ ਖੜੇ ਆ, ਕੈਮਰਾ ਮਾਰੋ ਉਹਨਾਂ ਤੇ ਦੇਖੋ, ਬਹੁਤ ਛੋਟੇ ਬੱਚੇ ਖੜੇ ਆ।
ਆ ਜਾ ਬੱਚਾ, ਆ ਕੇ ਆ ਜਾਓ।
ਇਹਨਾਂ ਬੱਚਿਆਂ ਨੂੰ ਤੇ ਇਹ ਭੈਣ ਜੀ ਨੂੰ ਨਾਲ ਲੈ ਕੇ ਇਹ ਪਤਾ ਨਹੀਂ ਕਿੱਥੇ ਲੈ ਕੇ ਜਾ ਰਿਹਾ ਸੀ। ਔਰ ਮੇਰੀ ਆਪ ਸਭ ਨੂੰ ਅਪੀਲ ਹੈ, ਜਦੋਂ ਵੀ ਤੁਸੀਂ ਕੋਈ ਆਟੋ ਵਗੈਰਾ ਕਰਦੇ ਹੋ ਤਾਂ ਉਹਦੀ ਇੱਕ ਫੋਟੋ ਖਿੱਚ ਕੇ ਆਪਣੀ ਫੈਮਿਲੀ ਵਾਲਿਆਂ ਨੂੰ ਜ਼ਰੂਰ ਭੇਜਿਆ ਕਰੋ ਕਿ ਅਸੀਂ ਇਸ ਆਟੋ ਦੇ ਵਿੱਚ ਫਲਾਣੀ ਜਗ੍ਹਾ ਨੂੰ ਜਾ ਰਹੇ ਹਾਂ, ਕਿਉਂਕਿ ਅੱਜ ਕੱਲ ਨਸ਼ੇ ਦਾ ਜਿਹੜਾ ਪੂਰਾ ਦਰਿਆ ਚੱਲ ਰਿਹਾ, ਜਿਹੜਾ ਸਰਕਾਰ ਲਾਰੇ ਲਾ ਕੇ ਬਣੀ ਸੀ ਕਿ ਅਸੀਂ ਜਿਹੜਾ ਨਸ਼ਾ ਖਤਮ ਕਰ ਦਿਆਂਗੇ, ਆਹ ਦੇਖ ਲਓ ਨਸ਼ਾ ਖਤਮ ਹੋਇਆ। ਆਹ ਛੋਟੇ ਛੋਟੇ ਬੱਚਿਆਂ ਦਾ ਪਤਾ ਨਹੀਂ ਨਹੀਂ ਇਹ ਭੈਣ ਜੀ ਨਾਲ ਕੀ ਕਰਨਾ ਸੀ। ਇਹ ਭਾਈ ਸਾਹਿਬ ਵੀ ਨਾਲ ਸੀ, ਇਹ ਆਟੋ ਚਾਲਕ ਹੈ, ਇਹਦੇ ਨਾਲ ਇੱਕ ਹੋਰ ਬੰਦਾ ਹੈ ਜਿਹੜਾ ਪਤਾ ਨਹੀਂ ਇਹਨਾਂ ਨੇ ਆਟੋ ਨਹੀਂ ਰੋਕਿਆ।
ਜਿਹੜਾ ਫਰਾਰ ਹੋ ਗਿਆ,
ਇਹਨਾਂ ਨੂੰ ਬਹੁਤ ਬਹੁਤ ਜਿਹੜੇ ਭਾਈ ਸਾਡੇ ਇਹਨਾਂ ਨੇ ਰੋਕਿਆ।
ਔਰ ਇੱਕ ਫਰਾਰ ਹੋ ਗਿਆ।
ਇੱਥੇ ਸਾਡੇ ਭਾਈ ਸਾਹਿਬ ਖੜੇ ਸਰਦਾਰ ਜੀ, ਇਹਨਾਂ ਨੇ ਆਪਣੀ ਗੱਡੀ ਨਾਲ ਟੱਕ ਲੈ ਕੇ ਇਹਨਾਂ ਨੂੰ ਰੋਕਿਆ ਔਰ ਇਹ ਭੈਣ ਜੀ ਡਿੱਗ ਸਕਦੇ ਸੀ ਔਰ ਵੱਡਾ ਹਾਦਸਾ ਹੋ ਸਕਦਾ ਸੀ, ਡਿੱਗੇ ਗਿਆ ਕਹਿੰਦੇ।
ਨਹੀਂ ਡਿੱਗੀ ਹੈ ਜੀ, ਰੋਡ ਤੇ ਛੱਡਤਾ ਇਹਨਾਂ ਨੇ।
ਸੋ ਮੇਰੀ ਬੇਨਤੀ ਹੈ ਔਰ ਮੈਂ ਕਮਿਸ਼ਨਰ ਸਾਹਿਬ ਨੂੰ, ਸਵਪਨ ਸ਼ਰਮਾ ਜੀ ਨੂੰ ਆਪਣੇ ਫੋਨ ਤੋਂ ਇੱਥੋਂ ਦੀ ਜਿਹੜੀ ਵੀਡੀਓ ਪਿੱਛੇ ਮੇਰੇ ਸੱਜਣ ਭਾਈਆਂ ਨੇ ਬਣਾਈ ਸੀ, ਉਹ ਮੈਂ ਸਵਪਨ ਸ਼ਰਮਾ ਜੀ ਕਮਿਸ਼ਨਰ ਸਾਹਿਬ ਨੂੰ ਸੈਂਡ ਕਰ ਦਿੱਤੀ ਹੈ ਔਰ ਇੱਥੋਂ ਦੀ ਲੋਕੇਸ਼ਨ ਵੀ ਭੇਜ ਦਿੱਤੀ ਹੈ। ਸਾਡੇ ਸਤਿਕਾਰਯੋਗ ਇੱਥੋਂ ਦੇ ਜਿਹੜੇ ਸਾਡੇ ਏਰੀਏ ਦੇ ਬਹੁਤ ਨਾਮੀ ਪੱਤਰਕਾਰ ਪਾਖੜੀ ਸਾਹਿਬ, ਉਹ ਵੀ ਇੱਥੇ ਪਹੁੰਚੇ ਆ ਔਰ ਆਪ ਸਭ ਨੂੰ ਕੱਲ ਦੀ ਜਿਹੜੀ ਜਗਬਾਣੀ ਦੀ ਨਿਊਜ਼ ਦੇ ਵਿੱਚ ਇਹ ਜਿਹੜੀ ਪੂਰੀ ਘਟਨਾ ਬਾਰੇ ਡਿਟੇਲ 'ਚ ਵੀ ਪਤਾ ਲੱਗ ਜਾਵੇਗਾ। ਪਰ ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਤੁਸੀਂ ਜਦੋਂ ਵੀ ਕੋਈ ਆਟੋ ਵਿੱਚ ਬਹਿੰਦੇ ਹੋ ਤਾਂ ਉਹਦੀ ਪਹਿਲਾਂ ਇੱਕ ਪਿਕ ਖਿੱਚ ਕੇ ਆਪਣੇ ਘਰਦਿਆਂ ਨੂੰ ਜ਼ਰੂਰ ਭੇਜਿਆ ਕਰੋ, ਨਹੀਂ ਤਾਂ ਤੁਹਾਡੇ ਨਾਲ ਕੋਈ ਵੀ ਵੱਡਾ ਹਾਦਸਾ ਹੋ ਸਕਦਾ। ਅੱਜ ਮੈਂ ਧੰਨਵਾਦੀ ਹਾਂ ਉਹਨਾਂ ਸੱਜਣਾ ਦਾ, ਭਾਈ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਬਚਾਇਆ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇਹਨਾਂ ਬਾਰੇ ਪਤਾ ਕਰਾਇਆ ਜਾਵੇ ਕਿ ਇਹ ਪੂਰਾ ਹੋਰ ਵੀ ਇਹਦੇ ਨਾਲ ਹੋਣਗੇ ਗਰੋਹ, ਕਿ ਇਹ ਕਿੰਨੇ ਲੋਕ ਨੇ, ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਜਾਈ ਜਾਂਦਾ ਉਲਟਾ, ਉਹਨੇ ਠੋਕ ਦੇਣਾ। ਉਹ ਗੱਡੀ ਨਾਲ ਲਾਤੀ ਭੈਣ। ਲਾਤੀ ਨਾ, ਰੋਕ ਇਹਨੂੰ। ਰੋਕ, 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 ਰੋਕੀ, ਰੋਕੀ।